ਲਓ ਵੀ ਮਿੱਤਰੋ, 14-15 ਪਸ਼ੂ ਵਿਕਾਊ ਆ, ਮੱਝਾਂ ਗਾਵਾਂ ਸਾਰੇ ਨਗ ਹੀ ਸੇਲ ਆ ਤੇ ਇੱਕ ਆ ਪੰਜਾਬ ਨੰਬਰ ਸਵਿਫਟ ਗੱਡੀ ਸੇਲ ਆ, VDI 2016 model ਹੈ, ਪੰਜਾਬ ਨੰਬਰ, ਇੰਜਨ ਗੇਅਰ ਦੀ ਓਕੇ ਆ। ਆ ਬੈਕ ਕੈਮਰੇ ਕੂਮਰੇ ਵੀ ਵੀਰ ਦੇ ਲਵਾਏ ਆ, ਵਿੱਚ ਮੈਕ ਵੀ ਲੱਗਾ, ਵਿੱਚ ਸਕਰੀਨ ਵੀ ਲੱਗੀ ਵੀ ਆ। ਫੈਮਿਲੀ ਗੱਡੀ ਆ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤੇ ਆ ਜਿਓ। ਇੱਧਰ ਚਾਰ ਮੱਝਾਂ ਸੇਲ ਆ, ਆ ਸਾਰੀਆਂ ਜਰਸੀਆਂ ਸੇਲ ਆ। ਆ ਖੜੇ ਇਹਨਾਂ ਦੇ ਬੱਚੇ, ਤਾਜੀਆਂ ਸੂਈਆਂ ਸਵਾਈਆਂ, ਇੱਕ ਦੋ ਵਿੱਚੋਂ ਗੱਭਣਾਂ ਨੇ, ਸਾਰੀਆਂ ਸੂਈਆਂ। ਨੀਲੀ ਰਾਵੀ ਦੀ ਸੂਈ ਆ, ਮਗਰ ਕੱਟੀ ਆ। ਆ ਕਾਲੀ ਮੱਝ ਸੂਈ ਸਵਾਈ, ਮਗਰ ਇਹਦੇ ਕੱਟਾ ਖਣੀ ਕੱਟੀ, ਕੱਟੀ ਆ। ਆ ਵੀ ਸੂਈ ਆ ਨੀਲੀ ਰਾਵੀ ਦੀ, ਇਹਦੇ ਮਗਰ ਵੀ ਕੱਟੀ ਆ। ਆ ਖੜੀ ਕੱਟੀ ਨੀਲੀ ਰਾਵੀ ਦੀ, ਆਪ ਵੀ ਨੀਲੀ ਦੀ, ਕੱਟੀ ਵੀ ਨੀਲੀ ਦੀ ਤੇ ਦੂਜੀਆਂ ਸਾਰੀਆਂ ਹੀ ਜਰਸੀਆਂ। ਕੋਈ ਕਾਫੀ ਕਲਰ ਆ, ਕੋਈ ਬਲੈਕ ਕਲਰ ਆ। ਇਹਦੇ ਥੱਲੇ ਹੋਊ ਦੁੱਧ 12 ਕਿਲੋ ਤੋਂ ਬਾਹਰ, ਮਗਰ ਇਹਦੇ ਜਰਸੀ ਬਰੀਡ ਦੀ ਵੱਛੀ, ਉਹ ਖੜੀ ਕੱਟੀ ਦੇ ਨਾਲ ਉਰੇ। 15 ਕਿਲੋ ਲਾਡੀ ਕਹਿੰਦਾ ਖੁੱਲ੍ਹਾ ਦੁੱਧ ਪਿਆ ਜੂ, 12 ਕਿਲੋ ਅੱਜ ਕੰਡੇ ਤੇ ਜੋਖ ਕੇ ਲੈ ਜੇ ਭਾਵੇਂ। ਕੱਦ ਫੁੱਲ ਹੀ ਵੱਡਾ, ਵਜਨ ਬਹੁਤ ਆ। ਦੇ ਦੇਣੀ ਆ 33,000 ਦੀ। 33 ਦੀ, 33,000 ਦੀ ਦੇ ਦੇਣੀ ਆ। ਬਾਕੀ ਪੂਰੀ ਵੀਡੀਓ ਵੇਖਣੀ ਤਾਂ YouTube channel Himmat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਪਸ਼ੂ ਜ਼ਿਆਦੇ ਆ, ਵੀਡੀਓ ਲੰਮੀ ਬਣ ਗਈ ਆ। ਤੇ ਜੇ ਕਿਸੇ ਨੇ ਆਏਂ ਫੋਨ ਲਾਉਣਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। YouTube channel ਤੇ ਪੂਰੀ ਵੀਡੀਓ ਅਪਲੋਡ ਹੋ ਗਈ, ਉਹ ਚ ਸਾਰੇ ਪਸ਼ੂ ਤੋਰ ਕੇ ਵਿਖਾਏ ਆ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਦਿੱਤੀ ਆ। ਇਹ 7-8 ਵਹਿੜਾਂ ਸੇਲ ਆ, ਚਾਰ ਮੱਝਾਂ, 7-8 ਤਾਜ਼ੀਆਂ ਸੂਈਆਂ ਵਹਿੜਾਂ, ਚਾਰ ਕੁ ਵਿੱਚ ਗੱਭਣਾਂ, ਯਾਨੀ ਕਿ 14-15 ਟੋਟਲ ਨਗ ਤੇ ਇੱਕ ਗੱਡੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁੰਗਾ ਹੇੜੀ ਪਿੰਡ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।